ਨੂੰ ਅਪੀਲ ਆ ਕਿ ਜਿਹੜੇ ਕਿਸਾਨਾਂ ਦੀ ਹਜ਼ਾਰਾਂ ਕਰੋੜ ਦੀ ਲੁੱਟ ਹੋ ਗਈ, ਭਾਰਤ ਸਰਕਾਰ ਨੇ 44 ਹਜ਼ਾਰ ਕਰੋੜ ਰੁਪਇਆ ਐਮਐਸਪੀ ਤੇ ਖਰੀਦ ਲਈ ਦਿੱਤਾ ਸੀ, ਉਹ ਪੂਰੀ ਖਰੀਦ ਕੀਤੀ ਨਹੀਂ। ਕਿਸਾਨ ਮੰਡੀਆਂ 'ਚ ਰੁਲਦਾ ਰਿਹਾ 15-15 ਦਿਨ, ਮਹੀਨਾ ਮਹੀਨਾ। ਉਹਨੇ ਘਬਰਾ ਕੇ ਜਿਹੜੇ ਉਹਨੂੰ ਕੱਟ ਲੱਗੇ ਨੇ 5-5, 7-700 ਰੁਪਏ ਦੇ, 3-300 ਰੁਪਏ ਦੇ, ਉਹਦੀ ਭਰਪਾਈ ਕੌਣ ਕਰੇਗਾ? ਉਹ ਆਪਦੀ ਲੜਾਈ ਲੜ ਨਹੀਂ ਸਕਦਾ, ਉਹਦੇ ਲਈ ਜਥੇਬੰਦੀਆਂ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਉਹਦਾ ਕੇਕ ਵਿੱਚ ਰੱਖਿਆ ਹੀ ਨਹੀਂ ਹੈ, ਕਿਉਂਕਿ ਉਹਦੇ ਚੋਂ ਸਾਰੇ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੁੱਟ ਕੀਤੀ ਹੈ ਔਰ ਵਪਾਰੀਆਂ ਨੇ ਔਰ ਸਰਕਾਰੀ ਅਧਿਕਾਰੀਆਂ ਨੇ, ਔਰ ਉਹਦੇ 'ਚ ਕੁਝ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਹੋ ਗਏ ਸੀ, ਇਸ ਕਰਕੇ ਨਹੀਂ ਰੱਖ ਰਹੇ। ਤੇ ਉਹ ਇਮਾਨਦਾਰੀ ਨਾਲ ਕਿਸਾਨ ਦੀ ਲੜਾਈ ਲੜਨੀ ਹੈ ਤਾਂ ਉਹ ਕਿਸਾਨ ਨੂੰ ਉਹਦੀ ਫਸਲ ਦੀ ਪੈਦਾਵਾਰ ਦੀ ਪੂਰੀ ਕੀਮਤ ਮਿਲੇ, ਔਰ ਜਦੋਂ ਕਿ ਭਾਰਤ ਸਰਕਾਰ ਨੇ ਦਿੱਤੀ ਹੈ। ਤੁਸੀਂ ਐਮਐਸਪੀ ਦੇ ਕਾਨੂੰਨ ਦੀ ਗੱਲ ਕਰਦੇ ਹੋ, ਕਿਹੜੇ ਕਾਨੂੰਨ ਦੀ ਗੱਲ ਕਰਦੇ ਹੋ? ਕਾਨੂੰਨ ਤਾਂ ਅੱਜ ਵੀ ਬਣਿਆ ਹੋਇਆ। ਪੰਜਾਬ 'ਚ ਐਮਐਸਪੀ ਦੀ ਖਰੀਦ ਹੁੰਦੀ ਹੈ ਦੋਨਾਂ ਫਸਲਾਂ ਤੇ, ਬਾਕੀਆਂ ਤੇ ਵੀ ਹੋ ਜਾਊਗੀ ਜਿਹੜੀ ਬੀਜਣੀ ਹੈ, ਉਹਦੇ ਬਾਰੇ ਗੱਲ ਕਰੋ। ਐਵੇਂ ਕਿਸਾਨ ਨੂੰ ਭੰਬਲ ਭੂਸੇ 'ਚ ਨਾ ਪਾਓ ਔਰ ਪੰਜਾਬ ਦਾ ਵੀ ਨੁਕਸਾਨ ਨਾ ਕਰੋ, ਔਰ ਆਪਸ 'ਚ ਏਕਾ ਕਰੋ। ਏਕਾ ਕਰਕੇ ਸਹੀ ਤਰੀਕੇ ਨਾਲ ਉਹਦੀਆਂ ਮੰਗਾਂ ਦੇ ਲਈ ਸੰਘਰਸ਼ ਕਰੋ।